ਤੰਦਰੁਸਤ ਹੋਵੋਗੇ ਜੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਮਾਘੀ ਦਾ ਮੇਲਾ, ਜਿਹੜਾ ਕਿ ਪੰਜਾਬ ਵਿੱਚ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਜੀ। ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਮੇਲੇ, ਸਾਰੇ ਮੇਲੇ ਲਾਈਵ ਵਿੱਚ, ਤੇ ਉਮੀਦ ਹੈ ਤੁਸੀਂ ਇਸ ਮੇਲੇ ਦੇ ਲਾਈਵ ਨੂੰ ਜ਼ਰੂਰ ਪਸੰਦ ਕਰੋਗੇ ਜੀ। ਚਲੋ ਤੁਹਾਨੂੰ ਦਿਖਾਉਂਦੇ ਹਾਂ ਮੇਲਾ, ਆਜੋ ਦੋਸਤੋ। ਧੰਨ ਧੰਨ ਬਾਬਾ ਥਰਾਜ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਮਾਘੀ ਦਾ ਮੇਲਾ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੂਰ ਦਰਾਡੇ ਤੋਂ, ਦੇਸਾਂ ਪ੍ਰਦੇਸਾਂ ਤੋਂ ਇੱਥੇ ਪਹੁੰਚਦੇ ਨੇ। ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਂਦੇ ਹਨ ਇੱਥੇ ਤੇ ਸੰਗਤਾਂ ਦਾ ਉਤਸ਼ਾਹ ਵੇਖਣ ਵਾਲਾ ਹੁੰਦਾ ਜੀ ਦੋਸਤੋ। ਤੁਹਾਨੂੰ ਮੇਲੇ ਦੇ ਆਪਾਂ ਕੁਝ ਚੱਕਰ ਕਢਾਉਂਦੇ ਆ। ਆ ਬਾਬਾ ਜੀ ਜਗ੍ਹਾ ਧੰਨ ਧੰਨ ਬਾਬਾ ਥਰਾਜ ਸਿੰਘ, ਦਰਸ਼ਨ ਕਰ ਲਓ ਤੁਸੀਂ ਸਾਰੇ ਦੋਸਤੋ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਮੇਲਾ ਤੁਰ ਫਿਰ ਕੇ ਜੀ। ਪਹਿਲਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਲੰਗਰ ਹਾਲ ਦੇ ਵਿੱਚ, ਜਿੱਥੇ ਲੰਗਰ ਤਿਆਰ ਹੁੰਦਾ। ਇੱਧਰ ਬੀਬੀਆਂ ਲੰਗਰ ਤਿਆਰ ਕਰ ਰਹੀਆਂ ਦੋਸਤੋ। ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ ਹੈ। ਇੱਧਰ ਸੇਵਾਦਾਰ ਸਬਜ਼ੀਆਂ ਵਗੈਰਾ ਬਣਾ ਰਹੇ ਨੇ।
ਲਿਆਉਣੇ ਲਿਆਉਣੇ ਆ।
ਗੋਰੇ ਕਿਵੇਂ?
ਆ ਗਿਆ ਵਿੱਚ ਮੈਂ ਵੀ।
ਹਾਂ, ਤੇਰਾ ਜਾ। ਤੁਹਾਨੂੰ ਦਿਖਾ ਰਿਹਾ ਜੀ ਮਾਘੀ ਦਾ ਮੇਲਾ, ਪਿੰਡ ਸੇਖਵਾਂ ਦੀ ਧਰਤੀ, ਧੰਨ ਧੰਨ ਬਾਬਾ ਥਰਾਜ ਸਿੰਘ ਦੀ ਯਾਦ ਵਿੱਚ ਹਰ ਸਾਲ ਜਿਹੜਾ ਮਨਾਇਆ ਜਾਂਦਾ ਹੈਗਾ। ਕਬੱਡੀ ਸਟਾਰ ਗਗਨਦੀਪ ਸੇਖਵਾਂ।
ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਜੋਗ ਵਿਚਾਰਿਆ ਜਾ ਹੋਇ ਸੁਣੀ ਹੋਇ, ਅਨਾਥ ਨਾਥ ਜਾਣੀ ਅਨਾਥ ਹੋਏ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਈਸਰ ਮਾਇ, ਸੁਣਿਐ ਗੁਣ ਆਲਾਹਮਦ, ਸੁਣਿਐ ਜੋਗ ਜੁਗਤ ਧਰਮ ਭੇਦ, ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਕਾ ਇਸਨਾਨ, ਸੁਣਿਐ ਪੜ ਪੜ ਪਾਵੈ ਮਾਨ, ਸੁਣਿਐ ਲਾਗੈ ਸਹਿ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ, ਸੁਣਿਐ ਸਰਾਜਨਾ ਕੀ ਰਾਹ, ਸੁਣਿਐ ਸਿੱਖ ਕੀ ਪਾਤਸ਼ਾਹ, ਸੁਣਿਐ ਅੰਧੇ ਪਾਵੈ ਰਾਹੁ, ਸੁਣਿਐ ਹਾਥ ਹੋਵੈ ਸਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹਿ ਚੋਟਾ ਨਾ ਖਾਏ। ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਾਛੈ ਪ੍ਰਗਟ ਜਾਏ। ਮੰਨੈ ਮਾਗਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧ ਹਰ, ਮੰਨੈ ਤਰੈ ਤਾਰੇ ਪੁਰਖ, ਮੰਨੈ ਨਾਨਕ ਭਵੈ ਨ ਭਇ ਖੋਇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਮਨ ਕਾ ਮਾਨ, ਪੰਚੇ ਪੁਰਖਾ ਹੰਕਾਰ ਰਾਜਾਨ, ਪੰਚਾ ਕਾ ਰੂਪ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕਾ ਕਰਨੈ ਨਾਹੀ ਸੁਮਾਰ। ਧੌਲ ਧਰਮ ਕਾਇਆ ਕਾ ਪੂਤ ਸੰਤੋਖ ਆਪ ਰੱਖਿਆ ਨਿਰਦੋਖ। ਜੇ ਕੋ ਬੁਝੈ ਹੋਵੈ ਸਚਿਆਰ, ਧੌਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ, ਹੋਰ ਤਿਸ ਤੇ ਭਾਰ। ਚਲੈ ਕਵਨ ਜੋਰ ਜੀਅ ਜਾਤ ਰੰਗਾ ਕੇ ਨਾਲ, ਸਭ ਨਾ ਲਿਖਿਆ ਉੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਪੇਖਾ ਹੋਏ। ਕੇਤਾ ਦਾਨ ਸਵਾਲਿਆ ਰੂਪ, ਕੇਤੀ ਦਾਤ ਜਾਣੈ ਕੌਣ ਕੂਪ। ਕੀਤਾ ਪਸਾਉ ਕੋ ਪਵਾਉ, ਤਿਸ ਤੇ ਹੋਇ ਲੱਖ ਦਰਿਆ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵੈ ਏਕ ਵਾਰ। ਭਾਵੈ ਸਾਈ ਭਲੀ ਕਾਰ। ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਗ੍ਰੰਥ ਹੋਏ ਪਾਸ, ਅਸੰਖ ਜੋਗ ਮਨ ਰਹਾ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਖੱਟਿਆ ਅਸੰਖ ਦਾਤਾਰ, ਅਸੰਖ ਦੇਰ ਮੈ ਭਖ ਅਸੰਖ ਮੋਨ ਲਿਵ ਲਾਏ ਤਾਰ। ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ। ਜੋ ਤੂੰ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੀਂਹ ਅੰਧ ਘੋਰ ਅਸੰਖ ਚੋਰ ਹਰਾਮ ਖੋਰ, ਅਸੰਖ ਅੰਮ੍ਰਿਤ ਕਰ ਜਾਏ ਕੋਟ ਅਸੰਖ ਹਰ ਵਡ ਹਤਿਆ ਕਮਾਏ। ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜੀਆ ਕੂੜੇ ਰਾਜ ਅਸੰਖ ਮਲੇਛ ਮਨ ਘਰ ਵਸਾਏ। ਅਸੰਖ ਮੋਦਕ ਮੁਖ ਭਾਰ, ਨਾਨਕ ਭਲੀ ਕਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ। ਜੋ ਤੂੰ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਉ ਅਸੰਖ ਥਾਉ ਅਗੰਮ ਅਗੰਮ ਅਸੰਖ ਲੇਵ। ਅਸੰਖ ਚਾਹ ਸਿਰ ਭਾਰ ਹੋਏ, ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਦੀਪ ਨਿਰਗਾਹ। ਅੱਖਰੀ ਲਿਖਣ ਬੋਲਣ ਬਾਣ ਅੱਖਰਾਂ ਸਿਰ ਸੰਜੋਗ ਖਾਨ ਜਨ ਸਿਰ ਕੈ ਸਰਦਾਣੇ ਜੈ ਫਰਮਾਏ ਤੇ ਤੂੰ ਪਾਏ।
ਚੱਲ
ਦੂਜਾ ਕੀਤਾ ਕੇਤਾ ਨਾਉ ਨਾਵੈ ਨਾਹੀ ਕੋ ਥਾਉ, ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ। ਜੋ ਤੂੰ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਐ ਹੱਥ ਪੈਰ ਬੰਦੇ ਪਾਣੀ ਧੋਤੈ ਉਤਰੈ ਸੁਖ।
ਇੱਧਰਲੇ ਪਾਸੇ ਝੂਲੇ ਝਾਲੇ ਆਏ ਨੇ ਬੱਚਿਆਂ ਲਈ, ਚੰਡੋਲਾ ਚੰਡੋਲਾ ਜੀ, ਚੰਡੋਲਾ ਦਾ ਪ੍ਰੋਗਰਾਮ ਆ।
ਉੱਪਰ ਹੋਏ ਜੇ ਸਾਹ ਦੂਣ ਲਈਐ ਉਹ ਭਰੀਐ ਮਾਤਾ ਪਾਂਦਾ
ਹਜੇ ਮੇਲਾ ਟਾਈਮ ਹੋਇਆ 9:46
ਰੰਗ
ਤੇ ਮੇਲਾ ਭਰਨਾ ਹੈਗਾ 11-12 ਵਜੇ, ਬਹੁਤ ਜ਼ਿਆਦਾ ਰਸ਼ ਹੋਏਗਾ।
ਆਪੇ
ਕੋਸ਼ਿਸ਼ ਕਰਾਂਗੇ ਵਲੌਗ ਬਣਾ ਕੇ ਤੁਹਾਨੂੰ ਦਿਖਾਉਣ ਦੀ, ਉਹ ਵੀ ਦੁਪਹਿਰ ਦੇ ਸਮੇਂ ਵਲੌਗ ਬਣਾਵਾਂਗੇ। ਕੱਲ੍ਹ ਨੂੰ ਪਰਸੋਂ ਤੱਕ ਵਲੌਗ ਤੁਹਾਡੇ ਲਈ ਆ ਜਾਊਗਾ। ਤੇ ਆਹ ਜਿਹੜੇ ਚੰਡੋਲਾਂ ਲੱਗੀਆਂ ਹੋਈਆਂ ਨੇ ਬਾਬੇ ਦੇ ਮੇਲੇ ਤੇ ਝੂਟੇ ਲੈਣ ਲਈ।
ਮੰਨਿਆ ਮਨ ਦਾ ਭਾਉ ਅੰਤਰਗਤ ਤੀਰਥ ਮਰਨਾ ਆਓ। ਸਭ ਤੇਰੇ ਮੈਂ ਨਾਮ ਕੋਇ ਗੁਣ ਕੀਤੇ ਭਗਤ ਹੋਏ ਸਵਾਤਾ ਆਪ ਕਾਮ ਕਰਨਾਓ ਸਤ ਚੌਹਾਨ ਸਿਆਮਣ ਜਾਓ। ਕਵਣ ਸੇ ਅਵਸਤ ਕਵਣ ਕਵਣ ਸਿੱਧ ਕਵਣ ਵਾਰ ਕਵਣ ਸੇ ਮਾਹੋ ਕਵਣ ਜਿਤ ਹੋਆ ਆਕਾਰ ਵੇਦ ਨ ਪਾਈਐ ਪੰਜ ਹੋਆ ਲੇਖ ਪੁਰਾਨ ਵਸਤਰ ਪਾਏ ਕਾਸ਼ੀ ਆਦਿ ਦੇਖਣ ਲੇਖ ਪੁਰਾਨ। ਸਤਵਾਰ ਨਾ ਜੋਗੀ ਜਾਣੈ ਰੁੱਤ ਨਾਉ ਨਾ ਕੋਈ ਜਾ ਕਰਤਾ ਸਿਰ ਕੀ ਸਾਜੇ ਆਪੇ ਜਾਣੈ ਸੋਈ। ਜੋ ਕਰਿਆ ਖਾਸੇ ਸਾਲਾਹੀ
ਆ ਕਿਸ਼ਤੀ ਲੱਗੀ ਹੋਈ ਹੈ ਜੀ ਝੂਟਿਆਂ ਵਾਲੀ,
ਸਭ ਕੋ ਆਖੈ ਤੇਰੀ ਹੁਣੀ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਹੋਵੈ ਨਾਨਕ ਦੇ ਪਵਾਤਾ ਮੈਂ ਕੈ ਗਿਆ ਪਾਤਾਲਾ ਪਾਤਾਲ ਲਖ ਆਗਾਸਾਂ ਆਗਾਸ ਊਰਤ ਊਰਤ ਭਾਰ ਸਕੇ ਕੌਣ ਬਕਵਾਸ।
ਬੱਚਿਆਂ ਲਈ ਟ੍ਰੇਨ ਆ ਛੋਟੀ ਜੀ।
ਸਹਿ 18 ਜਨਮ ਕੇ ਬਾਸੁਰਤ ਘਾਤ ਲੇਖਾ ਹੋਏ ਤੋ ਲਿਖੀਐ ਲੇਖਾ ਹੋਏ ਨਾ ਸ਼ਾਂਤ ਵੱਡਾ ਆਖੀਐ ਆਪੇ ਜਾਣੇ ਆਪ। ਸਾਲਾਹੀ ਸਾਲਾਹੇ ਸੁਰਤ ਨ ਪਾਈਐ ਮਰੀਆ ਪਾਇਆ ਪਵ ਸੰਬੰਧਨ ਜਾਣੀਐ।
ਓਏ ਆ ਜਾ, ਇੱਕ ਮਿੰਟ ਲੱਗਣਾ।
ਮੰਦ ਸਾਹ ਸੰਸਾਰ ਆਹ ਸੋਚੀ ਮਾਲ ਧਨ ਕੀ ਦੁਰਲਭ ਨਾ ਹੋਵੈ ਮਨੁ ਮਨੋ ਨ ਵਿਸਰੈ।
ਤੂੰ ਇੱਧਰ ਬਹਿ ਪੁੱਤ।
ਅੰਤ ਨਾ
ਇੱਧਰ ਹਜੇ ਝੂਲੇ ਜਿਹੜੇ ਬੱਚਿਆਂ ਟੱਪਣ ਵਾਲਾ ਉਹ ਹੁੰਦਾ, ਉਹ ਤਿਆਰ ਹੋ ਰਿਹਾ ਦੋਸਤੋ। ਅੱਜ ਹਵਾ ਭਰੀ ਜਾ ਰਹੀ ਹੈ।
ਅੰਤ ਅੰਤ ਜਨ ਮਨ ਅੰਤ ਨਾ ਜਾਤੈ ਸੀਤਾ ਕਾਰ ਅੰਤ ਨ ਜਾਤੈ ਪਾਰਾਵਾਰ ਅੰਤ ਕਾਰਨ ਕੇਤੇ ਬਦਨਾਮ।
ਦੋਸਤੋ, ਜੇ ਤੁਹਾਨੂੰ ਆਪਣਾ ਇਹ ਨਿੱਕਾ ਜਿਹਾ ਲਾਈਵ ਚੰਗਾ ਲੱਗਾ ਤਾਂ ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਵੇਂ ਨਵੇਂ ਵਲੌਗਸ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਨੇ। ਤੇ ਦੋਸਤੋ, ਇੱਧਰ ਵੀ ਕੁਝ ਦੁਕਾਨਾਂ ਲੱਗੀਆਂ ਹੋਈਆਂ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਆਹ ਕੌਣ ਡੱਬੇ ਜਿਹੇ ਚ ਪਾਈ?
ਕੱਪੜਿਆਂ ਦੀਆਂ ਦੁਕਾਨਾਂ।
ਆ ਗੋਲ ਜਿਹਾ ਖੱਟਾ ਜਿਹਾ ਚੱਕਰ ਜਿਹਾ। ਅਬੇ ਅਬੇ ਚਿਰਾ ਖਾਈ।
ਸਹੀ ਹੈ। ਹਾਂਜੀ। ਓਕੇ। ਆ ਜੂਸ ਜਾਸ ਦੀ ਤਿਆਰੀ ਹੋ ਰਹੀ ਹੈ ਜੀ, ਜੂਸ।
ਗਾਵਨ ਰਤਨੋ ਪਾਏ ਤੇਰੇ ਅਫਸਰ ਤੀਰਥ ਨਾਲੇ। ਗਾਵ ਜੋਧ ਮਹਾ ਤੇਰਾ ਗਾਵਾ ਖਾਣੀ ਚਾਰੇ। ਗਾਵਾ ਖੰਡ ਮੰਡਲ ਵਰ ਭੰਡਾਰ ਕਰ ਕਰ ਰਖੇ ਧਾਰੇ। ਕੇ ਤੁਝਨੋ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੂਰਮੇ ਚੇਤਨ ਆਵਨ ਨਾਨਕ ਕਿਆ ਵਿਚਾਰੇ। ਸੋਈ ਸੋਈ ਸਾਹਿਬ ਸਾਚਾ ਪਾਤਸ਼ਾਹੀ। ਲੈ ਧੀ ਹੋਸੀ ਆਈ ਨਿਵਾਸੀ ਰਚਨਾ ਚਾਰੇ। ਐਂਦੀ ਐਂਦੀ ਭੰਤ ਕਰ ਕਰ ਗੁਣ ਮਾਇਆ ਜੋ ਪਾਏ। ਕਰ ਕਰ ਵੇਖੈ
ਰਹਿ ਬਣਾ।
ਭਾਵੈ ਸੋਈ ਕਰਦੀ ਹੁਕਮ ਨ ਕਰਨਾ ਜਾਈ।
ਗੁਰੂ ਪਾਤਸ਼ਾਹ ਸਦਾ ਪਾਤਸ਼ਾਹ ਨਾਨਕ ਰਹਿ ਸਜਾਈ ਨਿੰਦਾ ਸੰਤੋਖ ਧਰਮ ਪਲ ਝੋਲੀ ਧਿਆਨ ਕੀ ਕਰਹਿ ਲੈ ਭੂਤ। ਦੂਜਾ ਕਾਲ ਸਵਾਰੀ ਕਾਇਆ ਜੁਗਤ ਨਿੰਦਾ ਪਰਤੀਤ ਆਈ ਪੰਥ ਕੀ ਸਗਲ ਜਮਾਤੀ ਮਨ ਜੀਤ ਜਾਗਦੀ। ਆਦੇਸ ਲੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੋ ਜੋ ਏਕੋ ਏਕਾ। ਪੁਰਖ ਗਿਆਨ ਦਇਆ ਭੰਡਾਰਨ ਘਰ ਘਟ ਵਾਸੈ ਨਾਮ ਆਪ ਨਾਥ ਨਾਥੀ ਸਭ ਜਾ ਕੀ ਅੰਤ ਵੇਲਾ ਸਭ। ਸੰਜੋਗ ਜੋ ਤੋਇ ਕਾਰਜ ਲਾਵੈ ਲਿਖੀ ਆਵੈ ਭਾਗ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੋ ਜੋ ਏਕੋ ਏਕਾ। ਏਕਾ ਮਾਈ ਦੋਇ ਦਰਿਆਈ ਨੇ ਦੇ ਪਰਵਾਨ ਇਕ ਸਤਸਾਈ ਇਕ ਭਾਂਡਾਰੀ ਇਕ ਲਾਈ ਕੀਰੀ ਦਾਨ ਜੇ ਤਿਸ ਭਾਵੈ ਤਿਵੈ ਚਲਾਵੈ ਜੋ ਹੋਵੈ ਫੁਰਮਾਨ। ਕੋਈ ਕਉ ਨ ਨਦਰ ਨ ਆਵੈ ਬਹੁ ਤਾਈ ਹੋਵੇ ਦਾਨ ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ ਜੋ ਜੋ ਏਕੋ ਏਕ। ਆਸਨ ਮੋਹਿ ਦੋਇ ਭੰਡਾਰ ਜੀ ਕਿਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਤਿਸ ਵੇਖੀ ਸਾਚੀ ਕਾਰ।
ਚੱਲ ਠੀਕ ਹੈ ਜੀ।
ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੋ ਜੋ ਏਕੋ ਏਕ। ਤੁਮ ਧਰਮ ਦੀ ਭਉ ਲੱਖ ਹੋਏ ਲੱਖ ਹੋਵੈ ਲੱਖ ਲੱਖ ਰਾਜ। ਨਾਨਕ ਜੀਤ ਏਕਾ ਇੱਕ ਪਰਨਾ ਕਈਓ ਅਨੀਕਾ ਸਭਨਾ ਸਾਚੀ ਕਾਰ।
ਚਲੋ ਜੀ, ਆਪਾਂ ਲਾਈਵ ਦਾ ਕਰਦੇ ਇੱਥੇ ਐਂਡ ਤੇ ਘੁੰਮ ਫਿਰ ਕੇ ਦੇਖਦੇ ਹਾਂ mela, ਨਾਲੇ ਕਰਦੇ ਸੇਵਾ ਪਾਣੀ। ਤੇ ਦੋਸਤੋ, ਜੇ ਅੱਜ ਦਾ ਲਾਈਵ ਸੋਹਣਾ ਲੱਗਾ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਸ਼ੇਅਰ ਕਰ ਦਿਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।